ਅਗੇ ਹਾਸਾ ਨਿਕਲਦਾ ਸੀ ਹੁਣ ਹਾਸੇ ਦੇ ਨਾਲ ਹੀ ਚੀਜ਼ ਵੀ ਨਿਕਲੇਗੀ ਅਸੀਂ ਜੇ 6 ਜਣਿਆਂ ਦਾ ਸੀਨ ਹੁੰਦਾ ਸੀ ਕਿ ਭੀ ਮੈਂ ਇਹਨੂੰ ਆਪਣਾ ਕਰਮਜੀਤ ਸਰਪ੍ਰੀਅਨ ਸ਼ਰਮਾ ਸੰਗਾ ਸਾਡੇ 6ਾਂ ਦੇ ਵਿੱਚੋਂ ਸਭ ਤੋਂ ਉੱਚੀ ਆਵਾਜ਼ ਜਿਹੜੀ ਹੁੰਦੀ ਸੀ ਤੇ ਉਹਨਾਂ ਦੀ ਹੁੰਦੀ ਸੀ ਸਾਡੇ ਸਾਰਿਆਂ ਦੇ ਉੱਪਰ ਦੀ ਆਉਂਦੇ ਸੀ ਤਾਂ ਉਹ ਆਉਂਦੇ ਸੀ ਸੋ ਉਹ એનર્ਜੀ ਨੂੰ ਯਾਦ ਕਰੋ ਜਿਹੜੀ એનર્ਜੀ ਉਹ ਲੈ ਕੇ ਸਾਰੀ ਜ਼ਿੰਦਗੀ ਉਹਨਾਂ ਕੈਰੀ ਕਰਦੇ ਸੀ ਸਾਡੇ ਉਹਨਾਂ ਦਾ ਕਾਹੇ ਬਗਾਏ ਜ਼ਿਕਰ ਹੋਏ ਗਰੋਨਾਂ ਦੀ ਗੱਲਾਂ ਹੀ ਆ ਤਾਂ ਉਹ ਵੀ ਕਰਾ ਚ ਡਿਸਕਸ ਹੋਣਗੀਆਂ ਅਗੇ ਹਾਸਾ ਨਿਕਲਦਾ ਸੀ ਹੁਣ ਹਾਸੇ ਦੇ ਨਾਲ ਹੀ ਚੀਜ਼ ਵੀ ਨਿਕਲੇਗੀ ਇੱਕ ਮੰਚ ਤਕਲੀਫ ਵੀ ਹੋ ਕੇ ਕਿਉਂਕਿ ਮੈਂ ਹਮੇਸ਼ਾ ਇਹ ਕਹਣਾ ਨਾ ਕਿ ਅੱਜ ਵੀ ਬੱਤੀ ਸਰ ਨੂੰ ਨਹੀਂ ਯਾਦ ਕਰਦੇ ਕਿ ਜੇ ਇੱਕ ਜੀ ਨੂੰ ਨਾ ਮਿਸ ਕਰਦੇ ਆ ਜੇ ਵੀ ਉਸ ਸਾਡੇ ਸ਼ੈਲ ਚ ਜਾ ਕੇ ਬਹਿ ਗਏ ਜਿਹੜੇ ਕਹਿੰਗੇ ਸਾਨੂੰ ਕਿ ਤਰ੍ਹਾਂ ਦਿਖਾਓ ਜੀ ਸਾਈਡ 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 ਦਾ ਮੌਕਾ ਚਾਹਤ ਉਸ ਦਾ ਵੀ ਤੇਰੀ ਸਿੱਧੀ ਜੇ ਕਿਤੇ ਸਭ ਪਰਜਾ ਕੀ ਮੁਲਾਕਾਤ ਹੈ ਯੂਪਰ ਨੇ ਕਹਿੰਦਾ ਮੈਂ ਕਿਸੇ ਪ੍ਰਾਈਵਟ ਡਿਲੀਵਰ ਨਹੀਂ ਹਾਂ ਤਾਂ ਵੀ ਪਰ ਇਹ ਕਿਹਾ ਜੀ ਨੂੰ ਤੇਰਾ ਮਨ ਕਹਿੰਦਾ ਕਿ ਕਿਸੇ ਜਹਾਨ ਵਿੱਚ ਜਾਣਾ ਚਾਹੀਦਾ ਹੈ ਕਹਿੰਦੇ ਅੱਗੇ ਵਾਅਦ ਹੋ ਜਾਗੇ ਜਹਾਨ ਦਿੱਲੀ ਬੱਸ niche ਕਰ ਰਹੇ ਹੋਵੇਗਾ ਕਿੱਥੇ ਜਾ ਕੇ ਅਸੀਂ ਮਿਲਾਂਗੇ ਫਿਰ ਸ਼ਿਕਵੇ ਕਰਾਂਗੇ ਕਿ ਤੁਸੀਂ ਕਿਉਂ ਇਦਾਂ ਸਾਡੇ ਨਾਲੋਂ ਵਿਛੜ ਕੇ ਆ ਗਏ ਸੀ ਪਰ ਉਮੀਦ ਇਹ ਹੈ ਕਿ ਕਦੇ ਤਾਂ ਕਿਸੇ ਜਹਾਨ ਚ ਮੁਲਾਕਾਤ ਹੋਏਗੀ ਤੇ ਆਪਾਂ ਉਹਨਾਂ ਨਾਲ ਬੈਠ ਕੇ ਗੱਲਾਂ ਕਰਾਂਗੇ ਹੋਰ ਬਹੁਤ ਸਾਰੇ ਇਦਾਂ ਦੇ ਸੱਚਨ ਚਲੇ ਕੇ ਜਿੰਨਾਂ ਜੀ ਦੇਖਦੇ ਆ ਕਿ ਕਿਸੇ ਜਹਾਂ ਚ ਉਹਨਾਂ ਨਾਲ ਮੁਲਾਕਾਤ ਕਦੇ ਹੋਣੀ ਬੰਦਾ ਸਾਹਿਬ ਤੋਂ ਉਹਨੂੰ ਜ਼ਰੂਰ ਕਿਤੇ ਤਾਂ ਮਿਲਾਂਗੇ ਜ਼ਰੂਰ ਕਿਤੇ ਨਾ ਕਿਤੇ ਹੋ ਸਕਦਾ ਹੈ ਅਸਮ ਬਹੁਤ ਸੱਚ ਦਿਨ ਚ ਹੈ ਕਿਤੇ ਕੋਲ ਦਾ ਸਭ ਤੋਂ ਜ਼ਿਆਦਾ ਜਿਹੜੀ ਚੱਲਦੀ ਹੈ ਉਹ ਕੋਸ਼ਰ ਕਰ ਰਹੀ ਹੈ ਜਿਹੜੀ ਲੇਟਿਨੀਆਂ ਜਾਨ ਨੂੰ ਬੰਨੀ ਕਰਦੇ ਲੋਕ ਬੜੀ ਕਿਸ ਤਰ੍ਹਾਂ ਦੀ ਹੈਗੀ ਤਾਂ ਲਾਸਟ ਵੀਡੀਓ ਨਹੀਂ ਹੈ ਜਦੋਂ ਪਹਿਲਾਂ ਬਿਮਾਰ ਹੋ ਰਹੀ ਸੀ ਉਹਨਾਂ ਦੀ ਬਣੀ ਹੋਈ ਵੀਡੀਓ ਹੈ ਲਾਸਟ ਤਾਂ ਹੋਰ ਜ਼ਿਆਦਾ ਤਕਨੀਕਾਂ ਚਾਹੀਦੀਆਂ ਮਾਸ਼ਰਦ ਦਾ ਨਾਮ ਵੀ ਹੈ ਮਨਸਾ ਕ੍ਰਿਸ਼ਨ ਨਾਮ ਬਣਵਾ ਸਕਦਾ ਸੀ ਬਟ ਮੈਨੂੰ ਲੱਗਦਾ ਕਿ ਵੀਡੀਓ ਬਹੁਤ ਪਰਸਨਲ ਚੀਜ਼ ਹੁੰਦੀ ਹੈ। ਜੇਕਰ ਸ਼ੱਕ ਹੈ ਵੀ ਉਧਰ ਦੇਖਣਾ ਨਹੀਂ ਚਾਹੁੰਦੇ ਤਾਂ ਪਰਵਾਰਾ ਨੇ ਵੀ ਕਾਇ ਕਦੇ ਆਫੀਸ਼ੀਅਲੀ ਕੋ ਵੀਡੀਓ ਇਸ ਤਰ੍ਹਾਂ ਦੀ ਨਹੀਂ ਦਿੱਤੀ ਸੀ। ਕਿਉਂਕਿ ਕਲਾਕਾਰ ਨੂੰ ਲੋਕਾਂ ਨੇ ਬੜੇ ਪਿਆਰ ਸਤਿਕਾਰ ਨਾਲ ਦੇਖਿਆ ਹੁੰਦਾ ਕਿਸੇ ਹੋਰ ਨੁਕਤੇ 'ਚ ਦੇਖਿਆ ਹੁੰਦਾ ਨਹੀਂ। ਮੈਨੂੰ ਲੱਗਦਾ ਤਾਂ ਹੀ ਸ਼ਾਇਦ ਵੀਡੀਓ ਇਦਾਂ ਨਹੀਂ ਆਪਾਂ ਤੋਂ ਰੋਕਦੇ ਨੇ ਕਿ ਕਲਾਕਾਰ ਨੂੰ ਲੋਕੋਂ ਸਿਰ ਉੱਤੇ ਯਾਦ ਕਰਨ। ਕਿਉਂਕਿ ਪੱਲਾ ਸਾਹਿਬ ਨੂੰ ਤਕੀਫ਼ 'ਚ ਦੇਖਣਾ ਤਾਂ ਕਿਸੇ ਨੂੰ ਕਦੇ ਚੰਗਾ ਨਹੀਂ ਲੱਗ ਸਕਦਾ। ਮੈਨੂੰ ਲੱਗਦਾ ਕਿ ਵੀਡੀਓ ਇੰਨੀ ਇੰਪੋਰਟੈਂਟ ਨਹੀਂ ਹੈ ਉਹਨੂੰ ਜ਼ਿਆਦਾ ਫੈਲਾਉਣ ਨਾਲ ਉਹਨਾਂ ਦੀ ਚੰਗੀਆਂ ਵੀਡੀਓ ਉਹਨਾਂ ਦੇ ਹਾਸੇ ਕਿੱਦਾਂ ਵਾਲੀਆਂ ਜੋ ਕਰੈਕਟਰ ਸੀ ਉਹਨੂੰ ਹੀ ਸਪਰੈਡ ਕਰਨਾ ਕੋਣ ਬੰਦਾ ਕਿਹੜੀ ਤਕਲੀਫ਼ ਸੀ ਸੀ ਉਹਨੂੰ ਹੀ ਪਤਾ ਹੈ ਉਹਨੂੰ ਤਕਲੀਫ਼ ਨੂੰ ਪਾ ਕੇ ਐ ਐਕਸਪੈਂਡ ਕਰਕੇ ਉਹਨਾਂ ਦਾ ਪੇਜ ਕੇ ਜ਼ਿਆਦਾ ਸੀਮ ਜੈਨੇਰੇਟ ਕਰ ਕੋਈ ਫਾਇਦਾ ਨਹੀਂ ਹੋਏਗਾ ਹਨਾ ਤੇ ਉਹਨਾਂ ਦੀ ਸੋਹਣੀਆਂ ਸੋਹਣੀਆਂ ਚੀਜ਼ਾਂ ਨੂੰ ਯਾਦ ਕਰੋ ਉਹਨਾਂ ਦੇ ਹਾਸੇ ਨੂੰ ਯਾਦ ਕਰੋ ਉਹਨਾਂ ਦੀ ਚੜ੍ਹਦੀ ਕਲਾ ਉਹਨਾਂ ਦੀ ਉਹ ਜਿਹੜਾ ਅਸੀਂ ਜੇ 6 ਜਣਿਆਂ ਦਾ ਸੀਨ ਹੁੰਦਾ ਸੀ ਕਿ ਵੀ ਮੈਂ ਇਹਨੂੰ ਆਪਣਾ ਕਰਮਜੀਤ ਸਰਪ੍ਰੀਅਨ ਸ਼ਰਮਾ ਸੰਗਾ ਸਾਡੇ 6ਾਂ ਦੇ ਵਿੱਚੋਂ ਸਭ ਤੋਂ ਉੱਚੀ ਆਵਾਜ਼ ਜਿਹ ਹੁੰਦੀ ਸੀ ਤੇ ਉਹਨਾਂ ਦੀ ਹੁੰਦੀ ਸੀ ਸਾਡੇ ਸਾਰਿਆਂ ਦੇ ਉੱਪਰ ਦੀ ਆਉਂਦੇ ਸੀ ਤਾਂ ਉਹ ਆਉਂਦੇ ਸੀ ਸੋ ਉਹ એનર્ਜੀ ਨੂੰ ਯਾਦ ਕਰੋ ਜਿਹੜੀ એનર્ਜੀ ਉਹ ਲੈ ਕੇ ਸਾਰੀ ਜ਼ਿੰਦਗੀ ਉਹਨਾਂ ਕੈਰੀ ਕਰਦੇ ਸੀ ਯਾ ਸੋ ਉਹ ਵੀਡੀਓ ਕਿਸੇ ਦੀ ਪਰਸਨਲ ਹੈ ਹੰਦਰ ਵੀ ਕਰਨ ਵਾਸਤੇ ਨਹੀਂ ਜ਼ਿਆਦਾ ਪੈਲਾਉਣੀ ਚਾਹੀਦੀ ਬਟ ਤਾਂ ਇਹ ਜਾਂ ਪੰਨਾ ਨਾਮ ਪਤਾ ਸੀ ਜਾਂ ਉਹਨਾਂ ਦੇ ਪ੍ਰਵਾਹ ਉੱਚਾ ਨਾ ਮੈਂ ਉਹ ਸਰ ਜੀ ਬ੍ਰੇਸਟਰੀ ਵੀ ਸੁਭਤ ਵੀ ਐ ਕਿ ਕਿੰਨਾ ਬਹੁਤ ਆ ਰੱਖਦੇ ਸੀ ਲੋਕੀਂ ਦਾ ਦੇ ਬਿਲਕੁਲ ਉੱਤਰੀ ਉੱਤਾਰ ਕਰ ਰਹੇ ਲੋਕ ਬਹੁਤ ਪਸੰਦ ਆਇਆ ਜੀ ਸਾਡੇ ਉੱਤੇ ਦੱਸਿਆ ਕਿ ਅਸੀਂ ਫੈਮਿਲੀ ਹੋ ਜੰਨੇ ਆ ਸਾਨੂੰ ਕਈ ਵਾਰੀ ਭਾਜੀ ਜੀ ਦਾ ਵੀ ਕੋਣ ਆ ਜਾਂਦਾ ਸੀ ਮੈਂ ਧਿਆਨ ਦੇ ਕੇ ਮਿੱਕਾ ਨਾਲ ਕੰਮ ਕਰਦਾ ਕਿਪੀ ਦਾ ਵੀ ਵੀਡੀਓ ਦੇ ਕੇ ਦੇਣਾ ਵੀ ਉਹ ਕਿਦਾਂ ਚੋਰੀ ਦੀ ਪਰਖੀ ਮੈਂ ਦੇ ਦੇਣਾ ਕੋਈ ਮੈਂ ਪਹਿਲੀ ਕੈਰੀਅਰ ਜਿੱਤ ਤੱਕ ਕੀਤੀ ਹੈ ਤੇ ਉਹ ਮੇਰਾ ਪਹਿਰਾ ਹੁੰਦਾ ਸੀ ਕਿ ਮਿਸ਼ਾ ਨਹੀਂ ਕਾਣਾ ਜਦੋਂ ਦਪਾ ਉਹਨਾਂ ਤੇ ਅਸੀਂ ਹੱਸਣਾ ਜਣਾ ਪਤਾ ਸਰ ਦਪਾਇਆ ਖਾਲੀ ਹੋ ਲੈਂਦੋ ਫਿਰ ਤੁਹਾਨੂੰ ਦੁਖਾਵਾਂਗੇ ਜਿਹੜਾ ਤੇ ਉਹਨਾਂ ਫਿਰ ਕਹਣਾ ਯਾਰ ਖਾਲੀ ਡੱਬਾ ਹੀ ਮੇਰੇ ਸਾਹਮਣੇ ਰੱਖ ਲਓ ਜਾ ਕੇ ਮੈਂ ਖੁਸ਼ ਹੋਵਾਂਗਾ ਵੀ ਅਸੀਂ ਕਦੀ ਵਰਤੀ ਹੁੰਦੀ ਸੀ ਸੋ ਇਦਾਂ ਹੱਸਦੇ ਖੇਡਦੇ ਰਹਿਣਾ ਅਸੀਂ ਉਹਨਾਂ ਦੇ ਹੱਥੋਂ ਖੋਲ ਲੈਂਦੇ ਹੁੰਦੇ ਸੀ ਠਾਬੀ ਨਹੀਂ ਤੇ ਉਹਨਾਂ ਨੇ ਵੀ ਐਕਸਪੋਜ਼ ਲੱਪਣੇ ਖਾਂਦੇ ਕਿਉਂਕਿ ਉਹਨਾਂ ਦਾ ਸਵੀਟ ਟੂਥ ਸਿਗਰ ਨੂੰ ਚੰਗਾ ਲੱਗਦਾ ਸੀ ਮੇਰੇ ਤਾਂ ਕੈਰੀਆਂ ਤੇ ਟਟੂਚ ਸਭੀ ਰੂਟੀਨ ਹੀ ਬਣ ਗਈ ਸੀ ਜਲੇਬੀਆਂ ਸ਼ਾਮ ਨੂੰ ਮੰਗਵਾਦੇ ਹੁੰਦੇ ਸੀ ਅਸੀਂ ਮੰਗਵਆਂੀਆਂ ਤਾਂ ਬੰਦ ਕੀਤੀਆਂ ਵੀ ਅਸੀਂ ਜੇ ਦੋ ਦੋ ਕਹਾਣੀਆਂ ਤੇ ਉਹ ਮੈਂ ਨਹੀਂ ਕਹਾਂਦਾ ਵੀ ਕਿ ਐ ਕਿ ਅੱਗੇ ਹਾਸਾ ਨਿਕਲਦਾ ਸੀ ਹੁਣ ਹਾਸੇ ਦੇ ਨਾਲ ਹੀ ਚੀਸ ਵੀ ਨਿਕਲੇਗੀ ਅਸੀਂ ਜੇ 6 ਜਣਿਆਂ ਦਾ ਸੀਨ ਹੁੰਦਾ ਸੀ ਕਿ ਵੀ ਮੈਂ ਇਹਨੂੰ ਆਪਣਾ ਕਰਮਜੀਤ ਸਰਪ੍ਰੀਅਨ ਸ਼ਰਮਾ ਸੰਗਾ ਸਾਡੇ 6ਾਂ ਦੇ ਵਿੱਚੋਂ ਸਭ ਤੋਂ ਉੱਚੀ ਆਵਾਜ਼ ਜਿਹੜੀ ਹੁੰਦੀ ਸੀ ਤੇ ਉਹਨਾਂ ਦੀ ਹੁੰਦੀ ਸੀ ਸਾਡੇ ਸਾਰਿਆਂ ਦੇ ਉੱਪਰ ਦੀ ਆਉਂਦੇ ਸੀ ਤਾਂ ਉਹ ਆਉਂਦੇ ਸੀ ਸੋ ਉਹ એનર્ਜੀ ਨੂੰ ਯਾਦ ਕਰੋ ਜਿਹੜੀ એનર્ਜੀ ਉਹ ਲੈ ਕੇ ਸਾਰੀ ਜ਼ਿੰਦਗੀ ਉਹਨਾਂ ਕੈਰੀ ਕਰਦੇ ਸੀ ਸਾਡੇ उन्हों का गाढ़े बगाे जिक्र होना गल घर डी अगे हादसा निकलता से हम हादसे चीज़ भी निकलेगी एक मन तकलीफ भी उठेगी क्योंकि मैं हमेशा ही कहना हूं कि अस अ साहब इन्ना ही याद करते हैं विवक तो जी उन्ना मिस करते हैं ये भी उस थान उस शैल च जाके बह गए जे कह सकते भुला के दिखाओ जी सर सकते हैं ਕਦੇ ਵੀ ਕੋਸ਼ਿਸ਼ ਕੀਤੀ ਜੇ ਕਿਤੇ ਸੱਪਰ ਜਾਤੀ ਮੁਲਾਕਾਤ ਹੋਏ ਉੱਪਰ ਨਹੀਂ ਕਹਿੰਦਾ ਮੈਂ ਕਿਸੇ ਪ੍ਰਾਈਵਟ ਡਿਲੀਵਰ ਨੇ ਉੱਤ ਪਰ ਇਹ ਇਹਵਾ ਜੀ ਨੂੰ ਤੇਰਾ ਮਨ ਕਹਿੰਦਾ ਜੀ ਕਿਸੇ ਜਗਾਂਹ ਨਾਲ ਜਾ ਕੇ ਕੀ ਕਰਨਾ ਲੱਗ ਜਾ ਜਾਈਂ ਕਹਿੰਦੇ ਅੱਗੇ ਵਾੜੇ ਜਗਾਂਹ ਅੱਗੇ ਜਾ ਹਾਂ ਦਿੱਲੀ ਬੱਸ નીચે ਹੋਏਗਾ ਕਿੱਥੇ ਜਾ ਕੇ ਅਸੀਂ ਮਿਲਾਂਗੇ ਫਿਰ ਸ਼ਿਕਵੇ ਕਰਾਂਗੇ ਕਿ ਤੁਸੀਂ ਕਿਉਂ ਇਦਾਂ ਸਾਡੇ ਨਾਲੋਂ ਵਿਛੜ ਕੇ ਆ ਗਏ ਸੀ ਪਰ ਉਮੀਦ ਹੀ ਹੈ ਕਿ ਕਦੇ ਤਾਂ ਕਿਸੇ ਜਗਾਂਹ ਚ ਮੁਲਾਕਾਤ ਹੋਏਗੀ ਤਾਂ ਆਪਾਂ ਉਹਨਾਂ ਨਾਲ ਬੈਠ ਕੇ ਗੱਲਾਂ ਕਰਾਂਗੇ ਹੋਰ ਬਹੁਤ ਸਾਰੀ ਇਦਾਂ ਦੀ ਸਚਨ ਚੱਲੇਗੀ ਜਿੰਨਾਂ ਨੂੰ ਅਸੀਂ ਦੇਖਦੇ ਹਾਂ ਕਿ ਕਿਸੇ ਜਹਾਂ ਚ ਉਹਨਾਂ ਨਾਲ ਮੁਲਾਕਾਤ ਕਦੇ ਹੋਣੀ ਬੰਦਾ ਸਾਹਿਬ ਤੋਂ ਉਹਨੂੰ ਜ਼ਰੂਰ ਕਿਤੇ ਤਾਂ ਮਿਲਾਂਗੇ ਜ਼ਰੂਰ ਕਿਤੇ ਕਰਦੇ ਹੋ ਸੋਸਕਾ ਅਸਮ ਬਹੁਤ ਸੱਚ ਗੁਨਾਹ ਚੁੱਪ ਹੈ ਕਿਤੋਂ ਕੋਲ ਦਾ ਸਭ ਤੋਂ ਲਾਸਟ ਵੀਡੀਓ ਜਿਹੜੀ ਚੱਲ ਰਹੀ ਹੈ ਉਹ ਕੋਸ਼ਿਸ਼ ਕਰ ਰਹੀ ਹੈ ਜੀ ਨੂੰ ਜਾਨ ਨੂੰ ਬੰਨੀ ਕਰਦੇ ਲੋਕੀ ਕਿਸ ਤਰ੍ਹਾਂ ਦੇ ਰਹੀਗਾ ਤੋਂ ਲਾਸਟ ਵੀਡੀਓ ਨਹੀਂ ਹੈ ਜਦੋਂ ਪਹਿਲਾਂ ਬਿਮਾਰ ਹੋਏ ਸੀ ਲੋਕਾਂ ਦੀ ਬਣੀ ਹੋਈ ਵੀਡੀਓ ਹੈ ਲਾਸਟ ਤਾਂ ਹੋਰ ਜ਼ਿਆਦਾ ਤਕਨੀਕੀ ਮਾਸ਼ਰ ਦਾ ਨਾਮ ਨਹੀਂ ਹੈ ਮਨਸਾ ਜੀ ਕਿਸ ਨਾਮ ਬਣਵਾ ਸਕਦਾ ਸੀ ਬਟ ਮੈਨੂੰ ਲੱਗਦਾ ਕਿ ਵੀਡੀਓ ਬਹੁਤ ਪਰਸਨਲ ਚੀਜ਼ੀ ਜੀ ਹੈ। ਹਰ ਦਰਸ਼ਕ ਦੇ ਵੀ ਉਦਾਂ ਦੇਖਣਾ ਨਹੀਂ ਚਾਹੁੰਦਾ। ਪਰਵਾਰਾਂ ਨੇ ਵੀ ਕਾਇ ਕਦੇ ਆਫੀਸ਼ੀਅਲੀ ਕੋ ਵੀਡੀਓ ਇਸ ਤਰ੍ਹਾਂ ਦੀ ਨਹੀਂ ਦਿੱਤੀ ਸੀ। ਕਿਉਂਕਿ ਕਲਾਕਾਰ ਨੂੰ ਲੋਕਾਂ ਨੇ ਬੜੇ ਪਿਆਰ ਸਤਿਕਾਰ ਨਾਲ ਦੇਖਿਆ ਹੁੰਦਾ ਕਿਸੇ ਹੋਰ ਰੂਪ ਚ ਦੇਖਿਆ ਹੁੰਦਾ। ਮੈਨੂੰ ਲੱਗਦਾ ਤਾਂ ਹੀ ਸ਼ਾਇਦ ਵੀਡੀਓ ਇਦਾਂ ਦੀ ਆਪਾਂ ਤੋਂ ਰੋਕਦੇ ਨੇ ਕਿ ਕਲਾਕਾਰ ਨੂੰ ਉਸੇ ਰੂਪੀ ਯਾਦ ਕਰਨ। ਤੇ ਕਿਉਂਕਿ ਪੱਲਾ ਸਾਹਿਬ ਨੂੰ ਤਕਲੀਫ ਨਾਲ ਦੇਖਣਾ ਤਾਂ ਕਿਸੇ ਨੂੰ ਕਦੇ ਚੰਗਾ ਨਹੀਂ ਲੱਗ ਸਕਦਾ। ਉਹਨੂੰ ਲੱਗਦਾ ਕਿ ਉਹ ਵੀਡੀਓ ਇੰਨੀ ਇੰਪੋਰਟੈਂਟ ਨਹੀਂ ਹੈ ਉਹਨੂੰ ਜ਼ਿਆਦਾ ਫੈਲਾਉਣ ਨਾਲੋਂ ਉਹਨਾਂ ਦੀਆਂ ਚੰਗੀਆਂ ਵੀਡੀਓ ਉਹਨਾਂ ਦੇ ਹਾਸੇ ਕਿੱਦਾਂ ਵਾਲੀਆਂ ਜੋ ਕਰੈਕਟਰ ਸੀ ਉਹਨੂੰ ਹੀ ਸਪਰੈਡ ਕਰੀਏ ਕੌਣ ਬੰਦਾ ਕਿਹੜੀ ਤਕਲੀਫ਼ ਚ ਸੀ ਉਹਨੂੰ ਹੀ ਪਤਾ ਹੈ ਉਹਨੂੰ ਤਕਲੀਫ਼ ਨੂੰ ਪਾਚ ਐ ਐਕਸਪੈਂਡ ਕਰਕੇ ਉਹਨਾਂ ਦਾ ਪੇਜ 'ਤੇ ਜ਼ਿਆਦਾ ਸੀਨਸ ਜਾੜੇ ਕਰ ਕੋਈ ਫਾਇਦਾ ਨਹੀਂ ਹੋਵੇਗਾ ਹਨਾ ਤੇ ਉਹਨਾਂ ਦੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੂੰ ਯਾਦ ਕਰੋ ਉਹਨਾਂ ਦੇ ਹਾਸੇ ਯਾਦ ਕਰੋ ਉਹਨਾਂ ਦੀ ਚੜ੍ਹ ਦੀ ਕਲਾ ਉਹਨਾਂ ਦੀ ਉਹ ਜਿਹੜਾ ਅਸੀਂ ਜੇ 6 ਜਣਿਆਂ ਦਾ ਸੀਨ ਹੁੰਦਾ ਸੀ ਕਿ ਵੀ ਮੈਂ ਇਹਨੂੰ ਆਪਣਾ ਕਰਮਜੀਤ ਸਰਪ੍ਰੀਅਨ ਸ਼ਰਮਾ ਸੰਗਾ ਸਾਡੇ 6ਾਂ ਦੇ ਵਿੱਚੋਂ ਸਭ ਤੋਂ ਉੱਚੀ ਆਵਾਜ਼ ਜਿਹ ਹੁੰਦੀ ਸੀ ਤੇ ਉਹਨਾਂ ਦੀ ਹੁੰਦੀ ਸੀ ਸਾਡੇ ਸਾਰਿਆਂ ਦੇ ਉੱਪਰ ਦੀ ਆਉਂਦੇ ਸੀ ਤਾਂ ਉਹ ਆਉਂਦੇ ਸੀ ਸੋ ਉਹ એનર્ਜੀ ਨੂੰ ਯਾਦ ਕਰੋ ਜਿਹੜੀ એનર્ਜੀ ਉਹ ਲੈ ਕੇ ਸਾਰੀ ਜ਼ਿੰਦਗੀ ਉਹਨਾਂ ਕੈਰੀ ਕਰਦੇ ਸੀ ਜੇ ਸੋ ਉਹ ਵੀਡੀਓ ਕਿਸੇ ਦੀ ਪਰਸਨਲ ਹੈ ਹੰਦਰ ਵੀ ਕਰਨ ਵਾਸਤੇ ਨਹੀਂ ਜਿਆਦਾ ਪਹਿਲੋਣੀ ਚਾਹੀਦੀ ਬਟ ਤਾਂ ਜਿਹੜਾ ਜੰਨਨਾਂ ਨੂੰ ਪਤਾ ਸੀ ਜਾਨਾ ਦੇ ਪਰਿਵਾਰ ਹੁਜੇ ਨਾਲ ਰੋਹ ਸਭ ਦੀ ਦ੍ਰਿਸ਼ਟੀ ਵਿੱਚ ਸ਼ੁਭਕਾਮਨਾਵਾਂ ਚਿੱਤ ਬਹੁਤਿਆਰ ਬਖਸ਼ੀ ਸੁਨਹਿਰੀ ਸੁਨਦਾ ਬੇਬੀ ਨੂੰ ਉਤਸ਼ਾਹ ਨਾਲ ਬਹੁਤ ਚਸਤ ਅਜੀ ਜੀ ਸਾਡੇ ਉੱਤੇ ਦੱਸਿਆ ਕਿ ਅਸੀਂ ਫੈਮਲੀ ਹੋ ਜੰਨੇ ਆ ਸਾਨੂੰ ਕਈ ਵਾਰੀ ਭਾਬੀ ਜੀ ਦਾ ਵੀ ਕੋਣ ਆ ਜੰਨਾ ਰਿਹਾ ਮੈਂ ਧਿਆਨ ਦੇਉ ਕਿ ਮੱਠਾ ਨਾ ਕਾਣਾ ਕਿਪੀ ਦਾ ਵੀ ਉਹ ਵੀਡੀਓ ਦੇਖਿਆ ਵੀ ਹਣਾ ਵੀ ਉਹ ਕਿਦਾਂ ਚੋਰੀ ਦੀ ਪਰਫਿਊਮ ਦੇ ਤਰ੍ਹਾਂ ਕੋਈ ਮੈਂ ਪਹਿਲੀ ਕੈਰੀਅਨ ਟੱਟਾ ਦਿੱਤੀ ਹੈ ਤੇ ਉਹ ਮੇਰਾ ਪਹਿਰਾ ਹੁੰਦਾ ਸੀ ਮੱਠਾ ਨਹੀਂ ਕਾਣਾ ਜਦੋਂ ਉਹ ਦਪਾ ਉਹਨਾਂ ਤੇ ਅਸੀਂ ਹੱਸਣਾ ਜਿਵੇਂ ਪਤਾ ਸਰ ਦਪਾਇਆ ਖਾਲੀ ਹੋ ਲੈਂਦੋ ਫਿਰ ਤੁਹਾਨੂੰ ਦੁਖਾਵਾਂਗੇ ਜਿਹੜਾ ਤੇ ਉਹਨਾਂ ਫਿਰ ਕਹਣਾ ਯਾਰ ਖਾਲੀ ਡੱਬਾ ਹੀ ਮੇਰੇ ਸਾਹਮਣੇ ਰੱਖ ਲਓ ਜਾ ਕੇ ਮੈਂ ਖੁਸ਼ ਹੋਵਾਂਗਾ ਵੀ ਅਸੀਂ ਕਦੀ ਵਰਤੀ ਹੁੰਦੀ ਸੀ ਸੋ ਇਦਾਂ ਹੱਸਦੇ ਖੇਡਦੇ ਰਹਿਣਾ ਅਸੀਂ ਉਹਨਾਂ ਦੇ ਹੱਥੋਂ ਖੋਲ ਲੈਂਦੇ ਹੁੰਦੇ ਸੀ ਠਾ ਵੀ ਨਹੀਂ ਤੇ ਉਹਨਾਂ ਨੇ ਵੀ ਐਕਸਪੋਜ਼ ਲੱਪਣੇ ਖਾਂਦੇ ਕਿਉਂਕਿ ਉਹਨਾਂ ਦਾ ਸਵੀਟ ਟੂਥ ਸਿਗਰ ਨੂੰ ਚੰਗਾ ਲੱਗਦਾ ਸੀ ਮੈਂ ਤਾਂ ਕਹ ਰਹੀ ਹਾਂ ਜੱਟਾ ਤੁੱਚ ਸਭੀ ਰੂਟੀਨ ਹੀ ਬਣ ਗਈ ਸੀ ਜਲੇਬੀਆਂ ਸ਼ਾਮ ਨੂੰ ਮੰਗਵਾਦੇ ਹੁੰਦੇ ਸੀ ਅਸੀਂ ਮੰਗਵਆਂੀਆਂ ਤਾਂ ਬੰਦ ਕੀਤੀਆਂ ਵੀ ਅਸੀਂ ਇਹ ਦੋ ਦੋ ਕਹਾਣੀਆਂ ਤੇ ਮੈਂ ਨਹੀਂ ਕਹਾਂਦਾ ਵੀ ਕਹਾਂ ਕਿ